ਸੱਚ ਕੋਈ ਨਹੀਂ ਦੱਸਦਾ, ਨਾ ਦੱਸਣਾ ਚਾਹੁੰਦਾ ਵਾ। ਸੱਚ ਕੋਈ ਨਹੀਂ ਬੋਲਦਾ। ਆਹ 2-3 ਦਿਨ ਹੋ ਗਏ, ਇੱਕ ਕੁੜੀ ਦਾ ਕਤਲ ਹੋਇਆ। ਦੱਸਦੇ ਅੰਮ੍ਰਿਤਪਾਲ ਸਿੰਘ ਮਹਿਰੋਂ ਐਂਡ ਪਾਰਟੀ ਨੇ ਕੀਤਾ। ਅੱਜ ਸੱਚ ਦੱਸਾਂਗੇ ਤੁਹਾਨੂੰ। ਲੋਕ ਕਹਿੰਦੇ ਕਿ ਉਹਨੂੰ ਸੋਸ਼ਲ ਮੀਡੀਆ ਤੇ ਅਸ਼ਲੀਲ ਕੰਟੈਂਟ ਪਾਉਂਦੀ ਸੀ, ਤਾਂ ਕਰਕੇ ਕਤਲ ਕੀਤਾ ਗਿਆ। ਅਸਲ ਵਜ੍ਹਾ ਅਸ਼ਲੀਲ ਕੰਟੈਂਟ ਨਹੀਂ ਹੈ, ਅਸਲ ਵਜ੍ਹਾ ਹੋਰ ਹੈ। ਬਹੁਤ ਸਾਰੇ ਲੋਕ ਹੈ ਜਿਹੜੇ ਅਸ਼ਲੀਲ ਕੰਟੈਂਟ ਪਾਉਂਦੇ ਆ, ਬਾਲੀਵੁੱਡ, ਹਾਲੀਵੁੱਡ, ਟਾਲੀਵੁੱਡ, ਪਾਲੀਵੁੱਡ, ਲੋਕਲ ਸਾਰੇ। ਪਰ ਕਾਰਨ, ਰੀਜਨ ਕੋਈ ਹੋਰ ਹੈ, ਖਾਸ ਹੈ ਰੀਜਨ। ਉਹ ਤੋਂ ਪਹਿਲਾਂ ਦੱਸਾਂ ਕਿ ਇੱਕ ਵਾਰ ਨਾ ਹਰਦੀਪ ਸਿੰਘ ਨਿੱਜਰ ਦਾ ਜਦੋਂ ਕਤਲ ਹੋਇਆ ਤੇ ਇੱਕ ਪੌਡਕਾਸਟ ਤੇ ਇੱਕ ਵਿਅਕਤੀ ਦੂਸਰੇ ਨੂੰ ਪੁੱਛਦਾ ਕਿ ਤੁਸੀਂ ਇਸ ਨੂੰ ਕਤਲ ਕਹੋਗੇ ਜਾਂ ਵੱਧ? ਤੇ ਉਹ ਕਹਿੰਦਾ ਕਿ ਬਾਅਦ 'ਚ ਦੱਸੂੰਗਾ। ਹੁਣ ਮੈਂ ਇਹ ਤੁਹਾਡੇ ਤੇ ਛੱਡਦਾ ਕਿ ਤੁਸੀਂ ਇਸ ਨੂੰ ਕਤਲ ਕਹੋਗੇ ਜਾਂ ਵੱਧ, ਇਹ ਮੈਂ ਤੁਹਾਡੇ ਤੇ ਛੱਡਦਾ। ਦੇਖੋ, ਤੁਸੀਂ ਕੀ ਕਰਦੇ ਹੋ ਆਪਣੀ ਪਰਸਨਲ ਜ਼ਿੰਦਗੀ 'ਚ, ਉਹ ਵੱਖਰੀ ਗੱਲ ਆ, ਪਰ ਤੁਸੀਂ ਪੂਰੀ ਇੱਕ ਕਮਿਊਨਿਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੋ, ਤੁਸੀਂ ਇੱਕ ਪੂਰੀ ਕਮਿਊਨਿਟੀ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰੋ, ਆਪਣੀ ਪਹਿਚਾਣ ਛੁਪਾ ਲਓ ਤੇ ਦੂਸਰੇ ਦੀ ਪਹਿਚਾਣ ਤੇ ਤੁਸੀਂ ਆਪਣਾ ਗੰਦ ਘੋਲੋ, ਇਹ ਬਰਦਾਸ਼ਤ ਤੋਂ ਬਾਹਰ ਹੈ, ਇਹ ਗਲਤ ਹੈ। ਉਹਨੇ ਇਹ ਆਪਣੇ ਨਾਂ ਦੇ ਪਿੱਛੇ ਇੱਕ ਕੌਰ ਲਗਾ ਕੇ ਤੇ ਸੋਸ਼ਲ ਮੀਡੀਆ ਤੇ ਗੰਦ ਘੋਲਿਆ। ਉਹ ਬਦਨਾਮ ਨਹੀਂ ਹੋਈ, ਬਦਨਾਮ ਇੱਕ ਕੌਰ ਹੋਈ, ਸਮਝ ਰਹੇ ਨਾ? ਬਦਨਾਮ ਇੱਕ ਕਮਿਊਨਿਟੀ ਹੋਈ। ਜਿਹੜੇ ਨਹੀਂ ਜਾਣਦੇ ਜਾਂ ਅਣਜਾਣ, ਉਹਨਾਂ ਨੇ ਇਹੀ ਸੋਚਿਆ ਨਾ, ਇੱਕ ਸਿੱਖਾਂ ਦੀ ਕੁੜੀ ਆ ਗੰਦ ਘੋਲ ਰਹੀ ਆ। ਇਹ ਗਲਤ ਹੈ, ਇਹ ਬਰਦਾਸ਼ਤ ਤੋਂ ਬਾਹਰ ਹੈ। ਮੈਂ ਨਾ ਕਿਸੇ ਵੀ ਕਤਲ ਦਾ ਸਮਰਥਨ ਨਹੀਂ ਕਰਦਾ, ਸਾਰਿਆਂ ਨੂੰ ਜੀਣ ਦਾ ਅਧਿਕਾਰ ਹੈ, ਕਤਲ ਕੋਈ ਹੱਲ ਵੀ ਨਹੀਂ ਹੈ। ਪਰ ਜਿਹੜੇ ਵੀ ਇਹ ਕਰਦੇ ਆ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਕਿਉਂ। ਇੱਕ ਸਸਤੀ ਲੋਕਪ੍ਰਿਯਤਾ, ਇੱਕ ਸਸਤਾ ਬਿਜ਼ਨਸ। ਜੇ ਤੁਹਾਡੇ 'ਚ ਕਲਾ ਹੈ ਨਾ, ਤੇ ਕਲਾ ਦਿਖਾਓ। ਕਲਾ ਦਾ ਮਤਲਬ ਹੈ ਐਵੇਂ ਦਾ ਕੰਟੈਂਟ ਬਣਾਓ ਜਿਹਦੇ ਤੁਹਾਡੀ ਕਲਾ ਝਲਕੇ, ਤੁਹਾਡਾ ਸਰੀਰ ਨਾ ਝਲਕੇ। ਐਵੇਂ ਦਾ ਕੰਟੈਂਟ ਬਣਾਓ ਜਿਹਦੇ ਤੁਹਾਡੀ ਕਲਾ ਬੋਲੇ, ਅਸ਼ਲੀਲਤਾ ਨਾ ਬੋਲੇ, ਫੇਰ ਤਾਂ ਹੋਵੇ ਗੱਲ। ਪਰ ਉਹ ਵੀ ਕੀ ਕਰਨ, ਸਾਡੇ ਚੋਂ 90% ਲੋਕ ਤਾਂ ਇਹੀ ਕੁਝ ਚਾਹੁੰਦੇ ਆ ਨਾ, ਤਾਂ ਹੀ ਤਾਂ ਹਿੱਟ ਹੁੰਦੀਆਂ। ਜੇ ਅਸੀਂ ਚੰਗੇ ਹੋਈਏ ਤੇ ਹਿੱਟ ਕਿਉਂ ਹੋਣ? ਗਲਤੀ ਸਾਡੀ ਵੀ ਹੈ ਨਾ, ਅਸੀਂ ਚੰਗੇ ਕੰਟੈਂਟ ਨੂੰ ਤਾਂ ਸਪੋਰਟ ਨਹੀਂ ਕਰਦੇ। ਪਰ ਇੰਨਾ ਜ਼ਰੂਰ ਹੈ ਕਿ ਇਹਦੇ ਨਾਲ ਕੁਝ ਲੋਕਾਂ ਨੂੰ ਸਬਕ ਜ਼ਰੂਰ ਮਿਲ ਜੂਗਾ, ਕੁਝ ਲੋਕ ਸ਼ਾਇਦ ਸੁਧਰ ਜਾਣ। ਪਰ